ਮਲਬੇ ਦੇ ਵਿੱਚ ਦਬੇ ਗਏ ਸੀ ਨਾ, ਤਾਂ ਇਹਨਾਂ ਦਾ ਕੋਈ ਹੈ ਹੀ ਨਹੀਂ ਸੀ ਵੀ ਇਹ ਬਚ ਜਾਣਗੇ, ਕਿਉਂਕਿ ਸਾਡੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ ਵੀ ਅਸੀਂ ਕਿਵੇਂ ਭਾਲੀਏ, ਇੱਕ ਦੂਜੇ ਦੇਖਦੇ ਕਿੱਥੋਂ ਭਾਲੀਏ, ਕਿੱਥੇ ਕਿਵੇਂ ਲੱਭੀਏ ਸੀਗਾ।
ਜੀ। ਜੀ। ਤਾਂ ਮਲਬਾ ਤਾਂ ਪਾਸੇ ਕਰਨਾ ਵੀ ਔਖਾ ਹੋ ਜਾਂਦਾ।
ਮਤਲਬ ਪਾਸੇ ਕਰਨਾ ਕਿੰਨਾ ਔਖਾ ਹੈਗਾ।
ਬਿਲਕੁਲ ਬਿਲਕੁਲ, ਹਾਂਜੀ।
ਮੈਂ ਕਿਹਾ ਸਲੈਬ ਮੁੰਡੇ ਤੋਂ ਚੱਕੀ, ਉਹਨੂੰ ਪਾਲਿਆ। ਕੀ ਸਰਕਾਰਾਂ ਇਹਨਾਂ ਨੇ ਤਿੰਨ ਵਾਰੀ ਫਾਈਲ ਭਰੀ, ਹੁਣ ਤਿੰਨ ਤਿੰਨ ਮਹੀਨੇ ਤੋਂ ਪਹਿਲਾਂ ਹੁਣ ਭਰੀ ਆ, ਪਹਿਲਾਂ ਵੀ ਉਹਨੇ ਦੋ ਵਾਰੀ ਭਰੀ ਆ।
ਜੀ ਜੀ। ਹੂੰ।
ਆਉਂਦੇ ਆ ਦੇਖ ਜਾਂਦੇ ਆ, ਆਉਂਦੇ ਆ ਦੇਖ ਜਾਂਦੇ ਆ।
ਇੱਕ ਮਕਾਨ ਡਿੱਗਿਆ ਜਿਸ ਦੇ ਥੱਲੇ ਜਿਹੜਾ ਹੈਗਾ ਪਰਿਵਾਰ ਆਇਆ, ਤਾਂ ਇਸ ਅ, ਮੌਕੇ ਨੂੰ ਦੇਖ ਕੇ ਆਸ ਪੜੋਸ ਦੇ ਜਿਹੜੇ ਹੈਗੇ ਆ ਉਹ ਕਾਫੀ ਜਿਹੜੇ ਪੜੋਸੀ ਆ ਉਹ ਭਾਵੁਕ ਹੋ ਰਹੇ ਨੇ। ਤਾਂ ਜ਼ਿੰਮੇਦਾਰ ਨਗਰ ਕੌਂਸਲ ਨੂੰ ਮੰਨਿਆ ਜਾਂਦਾ ਕਿ ਨਗਰ ਕੌਂਸਲ ਦੇ ਵਿੱਚ ਫਾਈਲ ਟਾਇਲ ਬੱਤੇ ਦੀ ਜੋ ਸਕੀਮ ਹੈ ਗਵਰਨਮੈਂਟ ਦੀ, ਉਸ ਨੂੰ ਲੈ ਕੇ ਇੱਕ ਫਾਈਲ ਸਬਮਿਟ ਕਰਾਈ ਗਈ ਸੀ।
ਉਹਨੇ ਹੁਣ ਹੋਇਆ, ਹੁਣ ਇਹ ਕਿਹੜਾ ਛੇਤੀ ਕਵਰ ਕਰ ਲੈਣਗੇ, ਨਹੀਂ ਕਰਦੇ।
ਜੀ ਜੀ। ਬਿਲਕੁਲ।
ਉਹ ਦੇਖ ਕੇ ਚੱਲਣਗੇ, ਤਮਾਸ਼ਾ ਦੇਖਣਗੇ।
ਹੂੰ।
ਇਹੀ ਅਮੀਰ ਦਾ ਹੋਏ ਨਾ ਛੇਤੀ ਮੀ- ਅਮੀਰ ਦੀ ਬਾਂਹ ਫੜਦੇ, ਕਿ ਉਹ ਗਰੀਬ ਕਰਕੇ ਬਾਂਹ ਨਹੀਂ ਫੜਦੇ ਇਹ।
ਬਿਲਕੁਲ।
ਜੇ ਅੱਜ ਤਿੰਨੇ ਜਣੇ ਮਰ ਜਾਂਦੇ ਫੇਰ ਦੇਣ ਦਾ ਕੀ ਫਾਇਦਾ?
ਹੂੰ। ਤੁਸੀਂ ਕਾਫੀ ਭਾਵੁਕ ਹੋ ਰਹੇ ਹੋ, ਤੁਹਾਨੂੰ ਲੱਗਦਾ ਹੈ ਵੀ ਕਿ ਹੋਰ ਕਿਸੇ
ਅੱਖਾਂ ਮੂਹਰੇ ਇੰਨਾ ਕੁ ਮੇਰੇ ਹਜੇ ਵੀ ਸੀਨ ਉਹ ਆਈ ਜਾਂਦਾ ਵੀ ਜਿਹੜੇ ਹਿਸਾਬ ਨਾਲ ਮੁੰਡਾ ਸੀ ਚੱਕਿਆ, ਥਿਆਇਆ ਨਹੀਂ ਸਾਨੂੰ ਕਿੰਨਾ ਚਿਰ, ਅਸੀਂ ਦੇਖੀ ਗਏ।
ਜੀ
ਫਿਰ ਉਹਦੀ ਮੰਮੀ ਨੂੰ ਪੁੱਛਿਆ ਗਿਆ ਵੀ ਮੁੰਡਾ ਕਿੱਥੇ ਆ, ਤਾਂ ਉਹ ਕਹਿੰਦੀ ਵੀ ਇੱਥੇ ਦੱਬਿਆ ਪਿਆ।
ਜੀ ਜੀ ਜੀ। ਹੂੰ
ਜਦੋਂ ਅਸੀਂ ਚੱਕਿਆ, ਉਹਦੀ ਧੌਣ ਦੇਖੀ, ਲੱਤਾਂ ਦੇਖੀਆਂ, ਅਸੀਂ ਕਿਹਾ ਲੱਤਾਂ ਵੀ ਗਈਆਂ ਉਹਦੀਆਂ, ਕਿਉਂਕਿ ਮਸਾਂ ਕੱਢਿਆ।
ਹੂੰ।
ਅਸੀਂ ਖੁਦ ਹੀ ਰੌਲਾ ਪਾਇਆ ਜੀ।
ਜੀ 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 ਜੀ।
ਜਦੋਂ ਸਾਡੀ ਵਹੁਟੀ ਨੇ ਦੇਖਿਆ ਨਾ, ਉਹਨੇ ਆ ਕੇ ਦੱਸਿਆ, ਮੰਮੀ ਪੂਨਮ ਦੀਦੀ ਦੀ ਛੱਤ ਡਿੱਗ ਪਈ।
ਹੂੰ ਹੂੰ। ਕੌਣ ਕੌਣ ਪਰਿਵਾਰ ਮੈਂਬਰ ਤੁਹਾਡੇ ਨੀਚੇ ਆਏ ਜਿਹੜੇ?
ਮੰਮਾ, ਬ੍ਰਦਰ ਤੇ ਪਾਪਾ ਤਿੰਨੋਂ ਸੀ।
ਤੁਸੀਂ ਫਾਈਲ ਜਮ੍ਹਾਂ ਕਰਾਈ ਹੋਈ ਸੀ ਨਗਰ ਕੌਂਸਲ ਦੇ ਵਿੱਚ?
ਹਾਂਜੀ, ਕਰਾਈ ਹੋਈ ਸੀ, ਤਿੰਨ ਮਹੀਨੇ ਤੋਂ ਉੱਤੇ ਹੋ ਗਿਆ, ਜਾ ਜਾ ਕੇ ਗੇੜੇ ਵੀ।
ਜ਼ਿੰਮੇਦਾਰ ਫਿਰ ਇਸ ਚੀਜ਼ ਨੂੰ ਫਿਰ ਨਗਰ ਕੌਂਸਲ ਨੂੰ ਮੰਨਦੇ ਤੁਸੀਂ?
ਹਾਂਜੀ ਹਾਂਜੀ, ਹਾਂ, ਨਗਰ ਕੌਂਸਲ ਨੂੰ ਹੀ ਮੰਨਦੇ ਆ।
ਜੀ
ਤੁਸੀਂ ਬੈੱਡ ਤਾਂ ਦੇਖੋ, ਜਿਸ ਹਿਸਾਬ ਨਾਲ ਬੈੱਡ ਤੇ ਮਲਬਾ ਪਿਆ,
ਹਾਂ, ਜਿਨ੍ਹਾਂ ਨੇ ਮਦਦ ਨਹੀਂ ਕੀਤੀ।
ਜੀ ਜੀ।
ਜੇ ਤੁਸੀਂ ਦੇਖੋਗੇ ਤੁਸੀਂ ਆਪ ਸੋਚੋਗੇ ਪਤਾ ਨਹੀਂ ਬਚ ਕਿਵੇਂ ਗਏ।
ਅੱਖਾਂ ਮੂਹਰੇ ਇੰਨਾ ਹਨੇਰਾ ਆ ਗਿਆ, ਸਾਨੂੰ ਇਹ ਨਹੀਂ ਦਿਸਦਾ ਵੀ ਅਸੀਂ ਜਾਈਏ ਕਿੱਥੇ, ਕਰੀਏ ਕਿਵੇਂ।
ਹੂੰ।
ਕਮੇਟੀ 'ਚ ਸਾਨੂੰ ਤਾਂ ਪਤਾ ਹੀ ਹੈ ਵੀ ਜਾਂਦੇ ਹੀ ਰਹਿੰਦੇ ਸੀ ਰੈਗੂਲਰ ਫਾਈਲ ਫੁ-
ਟਾਇਲ ਬੱਤੇ ਦੀ ਛੱਤ ਸੀਗੀ, ਇਹਨਾਂ ਨੇ ਫਾਈਲ ਵਗੈਰਾ ਫਿਰ ਜਮ੍ਹਾਂ ਕਰਾਈ?
ਹਾਂ, ਫਾਈਲ ਜਮ੍ਹਾਂ ਕਰਵਾਈ ਹੋਈ ਸੀ। ਬਹੁਤ ਗਰੀਬ ਪਰਿਵਾਰ ਆ, ਬਹੁਤ ਜ਼ਿਆਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹੂੰ ਹੂੰ। ਕਿੰਨੇ ਜਾਣੇ ਨੀਚੇ ਆਏ ਸੀਗੇ?
ਤਿੰਨ ਜਾਣੇ ਸੀ।
ਜੀ
ਮੇਰੇ ਮੰਮਾ ਤੇ ਬ੍ਰਦਰ ਦੋਨਾਂ, ਬ੍ਰਦਰ ਤਾਂ ਬਚ ਗਿਆ, ਮੈਨੂੰ ਤਾਂ ਲੱਗਦਾ ਨਹੀਂ ਸੀ ਜਿਸ ਹਿਸਾਬ ਦੇ ਹਾਲਾਤ ਆ ਕੋਈ ਵੀ ਬਚ ਸਕਦਾ ਸੀ।
ਜੀ
ਮੰਮਾ ਦੀ ਨਾ ਤਾਂ ਹੱਥ ਹਿਲਦਾ ਪਿਆ, ਨਾ ਬ੍ਰਦਰ ਦੀ ਗਰਦਨ ਹਿਲਦੀ ਪਈ, ਨਾ ਪੈਰ ਉਹਦੇ ਸੁੱਜੇ ਹੋਏ ਆ।
ਜੀ। ਜ਼ਿੰਮੇਦਾਰ ਤੁਸੀਂ ਕਿਹਨੂੰ ਮੰਨਦੇ?
ਮੈਂ ਤਾਂ ਸਰਕਾਰ ਨੂੰ ਹੀ ਮੰਨੂਗੀ ਜੀ, ਕਿਉਂਕਿ ਜੋ ਪਹਿਲਾਂ ਕਰ ਲੈਂਦੇ ਇਹ ਹੱਥ ਆਉਣਾ ਹੀ ਨਹੀਂ ਸੀ।
ਜੀ ਜੀ।
ਕਿ ਬਿਲਕੁਲ ਨੀਚੇ ਉਹ ਦਬੀ ਹੋਈ ਸੀ। ਇਹ ਤੇ ਮੇਰਾ ਬੇਟਾ ਸਕੂਲ ਜਾ ਰਿਹਾ ਸੀ, ਉਹਨੂੰ ਫਟਾਫਟ ਉਹ ਆਇਆ, ਉਹਨੇ ਆ ਕੇ ਉਹ ਸਲੈਬ ਚੁੱਕੀ ਉੱਤੋਂ।
ਹੂੰ।
ਫਿਰ ਬਾਅਦ ਮੈਂ ਪੁੱਛਿਆ, ਮੈਂ ਕਿਹਾ ਤੇਰਾ ਬੇਟਾ ਕਿੱਥੇ ਹੈ?
ਜੀ ਜੀ।
ਤੇ ਉਹ ਤੇ ਬੈੱਡ ਤੇ ਸੀ ਤੇ ਸਾਨੂੰ ਬੈੱਡ ਤੇ ਨਜ਼ਰ ਨਹੀਂ ਆਇਆ, ਦੇਖ ਲਓ ਸੁੱਤਾ ਪਿਆ ਸੀ, ਸਾਨੂੰ ਨਜ਼ਰ ਨਹੀਂ ਆਇਆ।
ਤਾਂ ਪਿਆ ਸੀ ਉੱਤੇ ਡਿੱਗ ਪਿਆ ਸਾਰਾ ਮਲਬਾ।
ਮੈਂ ਕਿਹਾ ਤੇਰਾ ਬੇਟਾ ਕਿੱਥੇ ਹੈ? ਕਹਿੰਦੀ ਬੈੱਡ ਤੇ ਹੈ ਦੀਦੀ, ਬੈੱਡ ਤੇ ਹੈ।
ਜੀ ਜੀ।
ਫਿਰ ਮੈਂ ਬੇਟੇ ਨੂੰ ਰੋਲ ਸ਼ੋਰ ਪਾਇਆ, ਮੈਂ ਕਿਹਾ ਚੁੱਕ ਸਮਾਨ ਚੁੱਕ, ਜਲਦੀ ਕਰ, ਮੈਂ ਕਿਹਾ ਮਟੀਰੀਅਲ ਚੁੱਕ, ਮੁੰਡੇ ਨੂੰ ਕੱਢੀਏ, ਮੁੰਡੇ ਨੂੰ ਕੱਢੀਏ ਵਿੱਚੋਂ।
ਹੂੰ ਹੂੰ।
ਸਾਡੇ ਰੋਂਗਟੇ ਖੜੇ ਹੁੰਦੇ ਆ ਇਹਨਾਂ ਨੂੰ ਦੇਖ ਕੇ,
ਦੇਖ ਕੇ।
ਬਿਲਕੁਲ।
ਠੀਕ ਹੈ ਨਾ।
ਹੂੰ
ਸਾਡੇ ਨਾਲ ਵੀ ਇਹੀ ਹੋਇਆ ਸੀ, ਅਸੀਂ ਵੀ, ਸਾਡੇ ਵੀ ਅਜੇ ਉਵੇਂ ਪਿਆ।
ਹੂੰ ਹੂੰ।
ਅੱਜ ਇਹ ਬਚੇ ਆ, ਅਸੀਂ ਸ਼ੁਕਰ ਕਰਦੇ ਆ ਪਰਮਾਤਮਾ।
ਹਾਂ, ਵਾਹਿਗੁਰੂ ਦਾ ਸ਼ੁਕਰ ਆ ਬਸ ਉਧਰ।
ਜੇ ਰਾਤ ਨੂੰ ਹੋ ਜਾਂਦਾ ਤੇ ਕੁਝ ਨਹੀਂ ਸੀ ਦਿਸਣਾ।
ਨਹੀਂ ਪੱਲੇ ਪੈਂਦਾ ਸੀ, ਜੇ ਰਾਤ ਨੂੰ ਹਨੇਰੇ ਵਿੱਚ ਹੁੰਦਾ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ।
ਹਾਂ, ਸਾਨੂੰ ਤਾਂ ਐ ਸੀ ਵੀ ਤਿੰਨੇ ਖਤਮ ਹੀ ਹੋ ਗਏ, ਕਿ ਇੰਨਾ ਬੁਰਾ ਹਾਲ ਸੀ ਸਵੇਰੇ।
ਸਵੇਰੇ ਬਸ ਮੁੱਕੇ ਹੀ ਕੱਢਣੇ ਸੀ। ਹਾਂ, ਸਵੇਰੇ ਮੁੱਕੇ ਕੱਢੇ ਆ।
ਹੂੰ
ਆਪਦੇ ਹਜੇ ਤੱਕ ਉਹ ਅੱਖਾਂ ਮੂਹਰੇ ਸੀਨ ਆਈ ਜਾਂਦਾ ਸਾਡੇ ਵੀ ਅਸੀਂ ਕਿਵੇਂ ਬਚਾਇਆ ਉਹਨਾਂ ਨੂੰ। ਵਿਚਾਰੇ ਗਰੀਬ ਜਨਤਾ ਜਾਂਦੀ ਉੱਥੇ, ਲਾਲਚ ਦੇ ਦਿੰਦੇ ਉਹਨਾਂ ਨੂੰ, ਠੀਕ ਹੈ, ਕੱਚੇ ਮਕਾਨ ਆ ਤੁਹਾਡੇ, ਫਾਈਲ ਭਰ ਦਿਓ, ਤੁਹਾਨੂੰ ਪੈਸੇ ਦੇ ਦਾਂਗੇ।
ਹੂੰ ਹੂੰ
ਤਿੰਨ ਤਿੰਨ ਸਾਲ, ਚਾਰ ਚਾਰ ਸਾਲ, ਪੰਜ ਪੰਜ ਸਾਲ ਵਿਚਾਰੇ ਗੇੜੇ ਕੱਢਦੇ ਆ।
ਹੂੰ
ਕੋਈ ਨਹੀਂ ਜੀ ਤੁਹਾਡਾ ਡਿੱਗੂ ਆ, ਤੁਹਾਡਾ ਡਿੱਗਿਆ ਤਾਂ ਨਹੀਂ ਅਜੇ, ਕੋਈ ਨਹੀਂ। ਸਾਲ ਪਰਸੋਂ ਜਾ ਕੇ ਆਏ ਇਹਦੇ ਮੰਮੀ ਪਾਪਾ, ਕਹਿੰਦੇ ਕੋਈ ਨਹੀਂ, ਇਹ ਕਹਿੰਦੇ ਵੀ ਸਾਡਾ ਮਕਾਨ ਚੋਂਦਾ, ਠੀਕ
ਹੂੰ ਜੀ ਜੀ
ਉਹ ਕਹਿੰਦੇ ਹਜੇ ਡਿੱਗਿਆ ਤਾਂ।
ਆ, ਹਜੇ ਡਿੱਗਿਆ ਤਾਂ ਨਹੀਂ ਨਾ।
ਹੁਣ ਤਾਂ ਡਿੱਗ ਪਿਆ ਉਹਨਾਂ ਨੂੰ, ਹੁਣ ਤਾਂ ਡਿੱਗ ਪਿਆ ਉਹਨਾਂ ਨੂੰ ਪੁੱਛੋ ਜਾ।
ਜਦੋਂ ਡਿੱਗ ਪਿਆ ਤੁਸੀਂ ਉਦੋਂ ਹੀ ਜਾਓਗੇ। ਹੁਣ ਇਹ ਤਿੰਨ ਜਣੇ ਤੇ ਡਿੱਗਿਆ, ਹੁਣ ਉਹ ਆਏ ਆ,
ਹਾਂ,
ਜੀ
ਹੁਣ ਇਹ ਪਾ ਜਾਣਗੇ ਖਾਤੇ 'ਚ ਪੈਸੇ ਵੀ, ਚੱਕੋ ਤੇ ਕਰ ਲਓ।
ਬਿਲਕੁਲ।
ਜੇ ਮਰ ਜਾਂਦੇ ਇਹ ਤਿੰਨੇ ਜੀ ਤੇ ਫਿਰ ਕਿਹਨੂੰ ਪਾ ਕੇ ਦਿੰਦੇ ਉਹ ਵਿਚਾਰੇ? ਦੋਵੇਂ ਮਾਂ ਪਿਓ ਪੁੱਤ ਦਿਹਾੜੀ ਜਾਂਦੇ ਆ, ਦਿਹਾੜੀ ਤੁਹਾਨੂੰ ਪਤਾ ਕਿੰਨੀ ਕੁ ਦਿੰਦੇ ਆ, ਰੋਟੀ ਖਰਚਾ ਮਸਾਂ ਪੂਰਾ ਹੁੰਦਾ ਗਰੀਬ ਦਾ।
ਦਿਹਾੜੀ ਜਾਂਦੇ ਆ, ਦਿਹਾੜੀ ਜਾਂਦੇ ਆ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਇੱਕ ਪਰਿਵਾਰ ਦੀ ਛੱਤ ਡਿੱਗੀ ਹੈ, ਛੱਤ ਡਿੱਗਣ ਨਾਲ ਪਰਿਵਾਰ ਥੱਲੇ ਆਇਆ ਤਾਂ ਆਸ ਪੜੋਸ ਵਾਲਿਆਂ ਨੇ ਉਹਨਾਂ ਨੇ ਮਲਬੇ ਦੇ ਵਿੱਚੋਂ ਕੱਢਿਆ। ਤਾਂ ਦੱਸਦੇ ਹੈ ਕਿ ਟਾਇਲ ਬੱਤੇ ਵਾਲੀ ਛੱਤ ਹੈ ਔਰ ਨਗਰ ਕੌਂਸਲ ਦੇ ਵਿੱਚ ਇਹਦੀ ਫਾਈਲ ਜਿਹੜੀ ਹੈਗੀ ਸਬਮਿਟ ਵੀ ਕਰਵਾਈ ਗਈ ਹੈ। ਉਸ ਦੇ ਬਾਵਜੂਦ ਵੀ ਇਸ ਦੀ ਜਿਹੜੀ ਹੈ ਨਵੀਂ ਉਸਾਰੀ ਲਈ ਕੋਈ ਪੈਸੇ ਨਹੀਂ ਦਿੱਤੇ ਗਏ। ਤਾਂ ਅਚਾਨਕ ਛੱਤ ਡਿੱਗੀ ਹੈ ਤਾਂ ਪਰਿਵਾਰ ਥੱਲੇ ਆਇਆ। ਆਸ ਪੜੋਸ ਦੇ ਤੇ ਪਰਿਵਾਰ ਮੈਂਬਰ ਕੀ ਕਹਿੰਦੇ ਆ, ਆਓ ਕਰਦੇ ਹਾਂ ਗੱਲਬਾਤ। ਅ, ਬਾਈ ਜੀ, ਕੀ ਗੱਲਬਾਤ ਹੋਈ ਹੈ ਸਾਰੀ, ਥੋੜਾ ਦਿਓ ਜਾਣਕਾਰੀ।
ਇਹਨਾਂ ਦਾ ਜੀ ਅਹ, ਮੇਰਾ ਨਾਮ ਜਸਕਰਨ ਹੈ ਜੀ, ਨਾਲ ਸਾਡੇ ਗੁਆਂਢੀ ਨੇ ਜੀ ਜਿਨ੍ਹਾਂ ਦੀ ਛੱਤ ਡਿੱਗੀ ਹੈ, ਨਰੇਸ਼ ਕੁਮਾਰ ਜੀ ਜੀ ਕਾ ਇਹ ਹੁਣ ਜਦੋਂ ਅਹ, ਪਿਛਲੇ ਅਹ, ਕੁਝ ਪੰਦਰਾਂ ਵੀਹ ਦਿਨਾਂ ਦਰਮਿਆਨ ਜਿਹੜੀ ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ ਇਹਨਾਂ ਦੀ ਛੱਤ ਚੋਰੀ ਸੀ ਤੇ ਪੁਰਾਣੀ ਵੀ ਬਹੁਤ ਦੇਰ ਤੋਂ ਇਹਨਾਂ ਦੀ ਜਿਹੜੀ ਛੱਤ ਦੀ ਬੜੀ ਖਸਤਾ ਹਾਲਤ ਸੀਗੀ ਪੁਰਾਣੀ ਵੀ, ਇੰਨਾ ਸੋਰਸ ਆਫ ਇਨਕਮ ਨਾ ਹੋਣ ਕਰਕੇ, ਕੋਈ ਬਹੁਤ ਜ਼ਿਆਦਾ ਜਰੀਆ ਨਾ ਹੋਣ ਕਰਕੇ ਨਹੀਂ ਬਣਾ ਸਕੇ।
ਜੀ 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 ਹਾਂਜੀ ਹਾਂਜੀ
ਇਸ ਕਰਕੇ ਹੁਣ ਇਹ ਸਰਕਾਰ ਤੋਂ ਆਸ ਲਾ ਕੇ ਬਹੁਤ ਦੇਰ ਤੋਂ ਸਰਕਾਰ ਦੇ ਦੇ ਆ ਉਹਨਾਂ ਨੇ ਕਮੇਟੀ 'ਚ ਸਾਨੂੰ ਤਾਂ ਪਤਾ ਹੀ ਹੈ ਵੀ ਜਾਂਦੇ ਹੀ ਰਹਿੰਦੇ ਸੀ ਰੈਗੂਲਰ।
ਜੀ ਜੀ ਹੂੰ ਹੂੰ
ਫਾਈਲ ਫੁਲ
ਟਾਇਲ ਬੱਤੇ ਦੀ ਛੱਤ ਸੀਗੀ, ਇਹਨਾਂ ਨੇ ਫਾਈਲ ਵਗੈਰਾ ਫਿਰ ਜਮ੍ਹਾਂ ਕਰਾਈ?
ਹਾਂ, ਫਾਈਲ ਜਮ੍ਹਾਂ ਕਰਵਾਈ ਹੋਈ ਸੀ ਜੀ, ਬਸ ਉਹਦੀ ਪੈਸੇ ਦੀ ਵੇਟ ਕਰਦੇ ਪਏ ਸੀ ਤੇ ਇਨ ਬਿਟਵੀਨ ਜੀ ਇਹ ਭਾਣਾ ਵਰਤ ਗਿਆ ਜੀ।
ਜੀ ਹੂੰ ਹੂੰ
ਪਰ ਹੁਣ ਚਲੋ ਕ- ਖਤਰੇ ਤੋਂ ਤਾਂ ਬਾਹਰ ਹੈ, ਪਰ ਫਿਰ ਵੀ ਬਹੁਤ ਗਰੀਬ ਪਰਿਵਾਰ ਆ, ਬਹੁਤ ਜ਼ਿਆਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਜੀ ਜੀ ਹੂੰ ਹੂੰ ਹੂੰ
ਇਹ ਤਾਂ ਕੁਦਰਤੀ ਵੀ ਚਲੋ ਆਸ-ਪਾਸ ਸਾਰੇ ਸੀਗੇ, ਸਮਾਂ ਰਹਿੰਦਾ ਸਾਰਿਆਂ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਕੱਢ ਲਏ।
ਹੂੰ ਹੂੰ
ਸ਼ਾਇਦ ਜੇ ਕਿਤੇ ਰਾਤ ਨੂੰ ਹੋਇਆ ਹੁੰਦਾ ਤਾਂ ਬਹੁਤ ਜਾਨੀ ਅਣਹੋਣੀ ਵਾਪਰ ਸਕਦੀ ਸੀ, ਜਾਨ ਦੇ ਵੀ ਨੁਕਸਾਨ ਹੋ ਸਕਦਾ ਸੀ।
ਜੀ ਜੀ
ਪਰ ਸਵੇਰੇ ਹੋਣ ਕਰਕੇ, ਘਟਨਾ ਸਵੇਰੇ ਵਾਪਰੀ ਹੋਣ ਕਰਕੇ ਮਹੱਲੇ ਨੂੰ ਪਤਾ ਲੱਗਣ ਕਰਕੇ ਐਟ ਏ ਟਾਈਮ ਜਾ ਕੇ ਮਹੱਲੇਦਾਰਾਂ ਨੇ ਉਹਨਾਂ ਨੂੰ ਕੱਢ ਲਿਆ।
ਕਿੰਨੇ ਜਾਣੇ ਨੀਚੇ ਆਏ ਸੀਗੇ?
ਤਿੰਨ ਜਾਣੇ ਸੀ।
ਤੇ ਮਲਬੇ ਦੇ ਨੀਚੇ ਆ ਗਏ ਸੀ?
ਮਲਬੇ ਦੇ ਨੀਚੇ ਸੀ ਜੀ।
ਅ, ਤੁਸੀਂ ਵੀ ਸੀਗੇ ਜਦੋਂ ਕੱਢਿਆ?
ਤੇ ਹਾਂਜੀ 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 ਨਾਲ ਹੀ ਸੀ ਜੀ ਅਸੀਂ ਸਾਰੇ ਸਾਰੇ ਮਹੱਲੇ ਵਾਲੇ ਇਕੱਠੇ ਹੀ ਹੋ ਗਏ ਸੀ ਜੀ।
ਜੀ ਜੀ
ਤੇ ਉਹਦੇ ਵਿੱਚ ਬਸ ਇਹ ਬ- ਬੱਚਤ ਇਹ ਰਹੀ ਕਿ ਟਾਈਮ ਸਿਰ ਪਹੁੰਚਣ ਕਰਕੇ ਮਹੱਲੇ ਵਾਲਿਆਂ ਦੇ ਉਹਨਾਂ ਦੇ ਨਾਲ ਜਿਹੜੀ ਉਹਨਾਂ ਨੂੰ ਕੱਢਣ ਕਰਕੇ ਤੇ ਉਹਨਾਂ ਦੀ ਬੱਚਤ ਹੋ ਗਈ।
ਜੀ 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 ਜੀ
ਹੁਣ ਠੀਕ ਹੈ। ਨਾਲ ਉਹਨਾਂ ਦੀ ਬੇਟੀ ਵੀ ਆਈ ਹੈ ਇੱਥੇ ਹੀ, ਮੈਰਿਡ ਹੈ ਉਹ ਵੀ।
ਜੀ
ਉਹਨਾਂ ਨੂੰ ਤਾਂ ਹੁਣ ਹਸਪਤਾਲ, ਸਿਵਲ ਹਸਪੀਟਲ ਸਿਵਲ ਹਸਪੀਟਲ ਲੈ ਕੇ ਚਲੇ ਗਏ ਜੀ।
ਜੀ
ਐਕਚੁਅਲ ਚ ਕੀ ਹੈ ਕਿ ਅਹ, ਸਾਡਾ ਉੱਪਰ ਵੀ ਹੈ ਤੇ ਉੱਪਰ ਸਿਸਟਰ ਮੇਰੇ ਟਹਿਲ ਰਹੇ ਸੀਗੇ ਮਾਰਨਿੰਗ ਵਾਕ ਤੇ, ਉਹ ਕੁਦਰਤੀ ਸਾਹਮਣੇ ਉਹਨਾਂ ਦੀ ਛੱਤ ਦਿਖਦੀ ਹੈ ਗੁਆਂਢੀਆਂ ਦੀ, ਤੇ ਇੱਕਦਮ ਪਤਾ ਲੱਗਿਆ ਵੀ ਛੱਤ ਕਲੈਪਸ ਹੋ ਗਈ, ਤਾਂ ਸਾਨੂੰ ਆਉਣ ਨਾਲ ਦੀ ਔਨ the spot ਸਾਨੂੰ ਪਤਾ ਲੱਗਿਆ ਸਾਹਮਣੇ ਹੀ ਕਲੈਪਸ ਹੋਈ।
ਹੂੰ ਜੀ ਜੀ। ਹੂੰ। ਜਿਵੇਂ ਤੁਸੀਂ ਕਹਿੰਦੇ ਹੋ ਮਲਬੇ ਦੇ ਥੱਲੇ ਆ ਗਏ ਸੀ, ਇਹਦਾ ਮਤਲਬ ਜੇ ਤੁਹਾਨੂੰ ਕੋਈ ਪੰਜ ਚਾਰ ਮਿੰਟ ਨਹੀਂ ਪਤਾ ਲੱਗਦਾ ਤੇ ਕੁਝ ਵੀ।
ਫੇਰ ਤਾਂ ਕੁਝ ਵੀ ਹੋ ਸਕਦਾ ਸੀ ਜੀ। ਬਿਲਕੁਲ ਬਿਲਕੁਲ, ਇਹ ਤਾਂ ਨਾਲ ਹੀ ਉੱਪਰ ਹੀ ਖੜੇ ਸੀ ਜੀ। ਆਪਾਂ ਘਰੋਂ ਬਾਹਰ ਜਿਵੇਂ ਸਵੇਰੇ ਉੱਠਦੇ ਆ ਤੇ ਉਹ ਛੱਤ ਆਪਾਂ ਵਾਕ ਕਰਦੇ ਪਏ ਸੀ, ਸਾਹਮਣੇ ਡਿੱਗ ਪਈ ਬਿਲਕੁਲ ਜੀ।
ਜੀ ਜੀ। ਜੀ ਜੀ ਜੀ।
ਤੇ ਇੱਕਦਮ ਉਹਨਾਂ ਨੇ ਰੋਲਾ ਪਾਇਆ ਜੀ, ਸਾਰੇ ਇਕੱਠੇ ਹੋ ਕੇ ਅੰਦਰ ਵੜੇ ਤੇ ਨਾਲ ਗਵਾਂਢੀਆਂ ਦੇ ਘਰੋਂ ਵ- ਵੜ ਕੇ ਤੇ ਉਹਨਾਂ ਨੂੰ ਕੱਢਿਆ ਗਿਆ ਜੀ ਤੇ ਬਚਾਇਆ ਗਿਆ।
ਹੂੰ ਹੂੰ। ਜੀ ਤੁਸੀਂ ਹਾਂਜੀ।
ਅਸੀਂ ਖੁਦ ਹੀ ਰੌਲਾ ਪਾਇਆ। ਅਸੀਂ ਖੁਦ ਹੀ ਰੌਲਾ ਪਾਇਆ ਜੀ।
ਜੀ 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 ਜੀ।
ਜਦੋਂ ਸਾਡੀ ਵਹੁਟੀ ਨੇ ਦੇਖਿਆ ਨਾ, ਉਹਨੇ ਆ ਕੇ ਦੱਸਿਆ, ਮੰਮੀ ਪੂਨਮ ਦੀਦੀ ਦੀ ਛੱਤ ਡਿੱਗ ਪਈ।
ਹੂੰ ਹੂੰ ਹੂੰ। ਜੀ ਜੀ
ਫਿਰ ਮਤਲਬ ਮੈਂ ਬਹੁਤ ਜ਼ੋਰ ਦੀ ਸ਼ੋਰ ਪਾਇਆ, ਬਹੁਤ ਜ਼ੋਰ ਦੀ। ਮੈਂ ਕਿਹਾ ਸਾਰੇ ਆਓ ਆਓ, ਸਾਰੇ ਬਚਾਓ ਇਹਨਾਂ ਨੂੰ ਬਚਾਓ।
ਜੀ ਜੀ।
ਫਿਰ ਸਾਰੇ ਗਲੀ ਵਾਲੇ ਇਕੱਠੇ ਹੋ ਗਏ ਤੇ ਫਿਰ ਉਹਨਾਂ ਨੇ ਆ ਕੇ ਸਾਰਿਆਂ ਨੇ ਇਹਨਾਂ ਨੂੰ ਨੀਚੇ ਮਲਬੇ ਚੋਂ ਕੱਢਿਆ ਫਿਰ।
ਜੀ ਜੀ। ਜੀ ਜੀ।
ਹਾਂਜੀ।
ਤੁਹਾਡਾ ਘਰ ਹੈ ਜੀ?
ਹਾਂਜੀ।
ਕੌਣ ਕੌਣ ਪਰਿਵਾਰ ਮੈਂਬਰ ਤੁਹਾਡੇ ਨੀਚੇ ਆਏ ਜਿਹੜੇ?
ਮੰਮਾ, ਬ੍ਰਦਰ ਤੇ ਪਾਪਾ ਤਿੰਨੋਂ ਸੀ ਘਰੇ।
ਤੁ- ਤੁਸੀਂ ਵੀ ਸੀਗੇ ਇੱਥੇ?
ਨਾ ਨਾ, ਮੈਂ ਤਾਂ ਸੁਬਾਹ ਬੁਲਾਇਆ ਮੈਨੂੰ।
ਸੁਬਾਹ ਬੁਲਾਇਆ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕੋਈ ਅ, ਜਿਹੜੀ ਤੁਸੀਂ ਫਾਈਲ ਜਮ੍ਹਾਂ ਕਰਾਈ ਹੋਈ ਸੀ ਨਗਰ ਕੌਂਸਲ ਦੇ ਵਿੱਚ?
ਹਾਂਜੀ, ਕਰਾਈ ਹੋਈ ਸੀ, ਤਿੰਨ ਮਹੀਨੇ ਤੋਂ ਉੱਤੇ ਹੋ ਗਿਆ। ਜਾ ਜਾ ਕੇ ਗੇੜੇ ਵੀ ਕਰ ਲਏ। ਉਹ ਕਹਿੰਦੇ ਜਦੋਂ ਤੱਕ O T P ਨਹੀਂ ਆਉਂਦਾ ਉਦੋਂ ਤੱਕ ਕੁਛ ਨਹੀਂ ਹੁੰਦਾ।
ਅੱਛਾ ਜੀ।
ਤੇ ਹੁਣ O T P ਕਦੋਂ ਆਊਗਾ? ਜਦੋਂ ਸਾਰਾ ਕੁਝ ਬੀਤ ਗਿਆ ਉਦੋਂ ਆਊਗਾ।
ਹੁਣ ਉਹ ਜਿਹੜੇ ਉਹ ਨੀਚੇ ਆਏ ਆ, ਕੌਣ ਕੌਣ ਤੁਹਾਡੇ ਕੀ ਲੱਗਦੇ ਸੀ ਨੀਚੇ ਕੌਣ?
ਮੇਰੇ ਮੰਮਾ, ਮੇਰੇ ਮੰਮਾ ਤੇ ਬ੍ਰਦਰ ਦੋਨਾਂ।
ਜੀ
ਬ੍ਰਦਰ ਤਾਂ ਬਚ ਗਿਆ, ਮੈਨੂੰ ਤਾਂ ਲੱਗਦਾ ਨਹੀਂ ਸੀ ਜਿਸ ਹਿਸਾਬ ਦੇ ਹਾਲਾਤ ਆ ਕੋਈ ਵੀ ਬਚ ਸਕਦਾ ਸੀ।
ਜੀ ਜੀ। ਕਿ ਕਿੰਨੇ ਸੱਟਾਂ ਸੁੱਟਾਂ ਵੱਜੀਆਂ ਉਹਨਾਂ ਦੇ?
ਸੱਟਾਂ ਤਾਂ ਉਹਨਾਂ ਦੇ ਕਾਫੀ ਵੱਜੀ ਆ, ਹੁਣ ਐਕਸਰੇ ਹੋਊਗਾ, ਉਹ ਚ ਪਤਾ ਲੱਗੂ ਕਿ ਅੰਦਰੂਨੀ ਵੀ ਵੱਜੀ ਹੈ ਕਿ ਨਹੀਂ ਵੱਜੀ। ਅੰਦਰੂਨੀ ਜ਼ਿਆਦਾ ਹੋਊਗੀ ਕਿਉਂਕਿ ਮੰਮਾ ਦੀ ਨਾ ਤਾਂ ਹੱਥ ਹਿਲਦਾ ਪਿਆ, ਨਾ ਬ੍ਰਦਰ ਦੀ ਗਰਦਨ ਹਿਲਦੀ ਪਈ, ਨਾ ਪੈਰ ਉਹਦੇ ਸੁੱਜੇ ਹੋਏ ਆ।
ਜੀ। ਜ਼ਿੰਮੇਦਾਰ ਤੁਸੀਂ ਕਿਹਨੂੰ ਮੰਨਦੇ?
ਮੈਂ ਤਾਂ ਸਰਕਾਰ ਨੂੰ ਹੀ ਮੰਨੂਗੀ ਜੀ, ਕਿਉਂਕਿ ਜਦੋਂ ਪਹਿਲਾਂ ਕਰ ਲੈਂਦੇ ਇਹ ਹੱਥ ਹੋਣਾ ਹੀ ਨਹੀਂ ਸੀ।
ਜੀ ਜੀ। ਜੀ ਜੀ ਜੀ। ਇੱਕ ਤੁਸੀਂ ਫਾਈਲ ਵੀ ਜਮ੍ਹਾਂ ਕਰਾਈ ਹੋਈ ਸੀ ਨਾ?
ਹਾਂਜੀ ਹਾਂਜੀ।
ਜੀ ਜੀ ਜੀ।
ਜੇ ਉਹ ਹੋ ਜਾਂਦਾ ਕੰਮ ਤਾਂ ਫਿਰ ਤਾਂ ਜ਼ਰੂਰਤ ਹੀ ਨਹੀਂ ਹੋਣੀ ਸੀ, ਅੱਜ ਇਹ ਕੁਛ ਹੋਣਾ ਹੀ ਨਹੀਂ ਸੀ।
ਜੀ ਜੀ ਜੀ। ਤਾਂ ਜੇ ਤੁਸੀਂ ਮੌਕੇ ਤੇ ਨਾ ਦੇਖਦੇ ਤੇ ਫਿਰ ਤਾਂ ਬਹੁਤ ਵੱਡੀ ਅਨਹੋਣੀ ਹੋ ਜਾਣੀ ਸੀ।
ਉਹ ਹਾਂਜੀ ਹਾਂਜੀ, ਫਿਰ ਤੇ ਬਹੁਤ ਮੁਸ਼ਕਲ ਸੀ।
ਦਿਨੇ
ਇਹ ਤੇ ਦੇਖੋ ਤੁਸੀਂ ਕਿ ਬਿਲਕੁਲ ਨੀਚੇ ਉਹ ਦਬੀ ਹੋਈ ਸੀ।
ਜੀ ਜੀ ਜੀ।
ਹਾਂਜੀ, ਇਹ ਤੇ ਮੇਰਾ ਬੇਟਾ ਸਕੂਲ ਜਾ ਰਿਹਾ ਸੀ, ਉਹਨੂੰ ਫਟਾਫਟ ਉਹ ਆਇਆ, ਉਸ ਨੂੰ ਮੈਂ ਮਤਲਬ ਬਹੁਤ ਸ਼ੋਰ ਸ਼ਰਾਬਾ ਪਾਇਆ, ਉਹਨੇ ਆ ਕੇ ਉਹ ਸਲੈਬ ਚੁੱਕੀ ਉੱਤੋਂ ਉਹਦੇ।
ਜੀ ਜੀ। ਜੀ ਜੀ। ਹੂੰ ਹੂੰ।
ਫਿਰ ਬਾਅਦ ਮੈਂ ਪੁੱਛਿਆ, ਮੈਂ ਕਿਹਾ ਤੇਰਾ ਬੇਟਾ ਕਿੱਥੇ ਹੈ?
ਜੀ ਜੀ।
ਤੇ ਉਹ ਤੇ ਬੈੱਡ ਤੇ ਸੀ ਤੇ ਸਾਨੂੰ ਬੈੱਡ ਤੇ ਨਜ਼ਰ ਨਹੀਂ ਆਇਆ, ਦੇਖ ਲਓ ਸੁੱਤਾ ਪਿਆ ਸੀ, ਸਾਨੂੰ ਨਜ਼ਰ ਨਹੀਂ ਆਇਆ।
ਸੁੱਤਾ ਪਿਆ ਸੀ, ਉੱਤੇ ਡਿੱਗ ਪਿਆ ਸਾਰਾ ਮਲਬਾ।
ਮੈਂ ਕਿਹਾ ਤੇਰਾ ਬੇਟਾ ਕਿੱਥੇ ਹੈ? ਕਹਿੰਦੀ ਬੈੱਡ ਤੇ ਹੈ ਦੀਦੀ, ਬੈੱਡ ਤੇ ਹੈ।
ਜੀ ਜੀ।
ਫਿਰ ਮੈਂ ਬੇਟੇ ਨੂੰ ਰੋਲ ਸ਼ੋਰ ਪਾਇਆ, ਮੈਂ ਕਿਹਾ ਚੁੱਕ ਸਮਾਨ ਚੁੱਕ ਜਲਦੀ ਕਰ, ਮੈਂ ਕਿਹਾ ਮਟੀਰੀਅਲ ਚੁੱਕ, ਮੁੰਡੇ ਨੂੰ ਕੱਢੀਏ, ਮੁੰਡੇ ਨੂੰ ਕੱਢੀਏ ਵਿੱਚੋਂ।
ਹੂੰ ਹੂੰ।
ਫਿਰ ਇਹ ਸਾਢੇ ਛੇ ਸਵੇਰੇ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ? ਸਾਢੇ ਛੇ ਵਜੇ।
ਹਾਂਜੀ, ਸਵੇਰੇ ਸਾਢੇ ਛੇ।
ਤੁਸੀਂ ਕੋਈ ਬੋਲ ਰਹੇ, ਕੀ ਕਹਿ ਰਹੇ ਤੁਸੀਂ?
ਮੈਂ ਕਿਹਾ ਵੀ ਜਦੋਂ ਇਹ ਮਲਬੇ ਦੇ ਵਿੱਚ ਦਬੇ ਗਏ ਸੀ ਨਾ, ਤਾਂ ਇਹਨਾਂ ਦੇ ਕੋਈ ਹੈ ਹੀ ਨਹੀਂ ਸੀ ਵੀ ਇਹ ਬਚ ਜਾਣਗੇ, ਕਿਉਂਕਿ ਸਾਡੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ ਵੀ ਅਸੀਂ ਕਿਵੇਂ ਭਾਲੀਏ, ਇੱਕ ਦੂਜੇ ਦੇਖਦੇ ਕਿੱਥੋਂ ਭਾਲੀਏ, ਕਿੱਥੇ ਕਿਵੇਂ ਲੱਭੀਏ।
ਜੀ ਜੀ।
ਠੀਕ ਹੈ, ਮਤਲਬ ਪਾਸੇ ਕਰਨਾ ਕਿੰਨਾ ਔਖਾ ਹੈਗਾ।
ਆ ਮਲਬਾ ਤਾਂ ਪਾਸੇ ਕਰਨਾ ਵੀ ਔਖਾ ਹੋ ਜਾਂਦਾ। ਬਿਲਕੁਲ ਬਿਲਕੁਲ, ਹਾਂਜੀ।
ਮੈਂ ਕਿਹਾ ਸਲੈਬ ਮੁੰਡੇ ਤੋਂ ਚੱਕੀ, ਉਹਨੂੰ ਪਾ ਲਿਆ। ਕਿ ਮੈਂ ਮੇਰੇ ਬੇਟੇ ਦੇ ਵੀ ਸੱਟ ਵੱਜ ਗਈ ਪੈਰ ਤੇ, ਵੀ ਬਚਾਉਂਦੇ ਬਚਾਉਂਦੇ, ਠੀਕ ਹੈ, ਉਹ ਕੱਢੇ।
ਜੀ ਜੀ ਜੀ
ਜੇ ਇਹੀ ਸਰਕਾਰਾਂ, ਇਹਨਾਂ ਨੇ ਤਿੰਨ ਵਾਰੀ ਫਾਈਲ ਭਰੀ, ਹੁਣ ਤਿੰਨ ਤਿੰਨ ਮਹੀਨੇ ਤੋਂ ਪਹਿਲਾਂ ਹੁਣ ਭਰੀ ਆ, ਪਹਿਲਾਂ ਵੀ ਉਹਨੇ ਦੋ ਵਾਰੀ ਭਰੀ ਆ।
ਜੀ ਜੀ ਹੂੰ
ਆਉਂਦੇ ਆ, ਦੇਖ ਜਾਂਦੇ ਆ, ਆਉਂਦੇ ਆ, ਦੇਖ ਜਾਂਦੇ ਆ। ਦੇਖਣ ਦਾ ਮਤਲਬ ਇਹ ਨਹੀਂ ਬੰਦੇ ਦਾ ਕੰਮ ਨਾ ਕਰੋ, ਕਰੋ, ਠੀਕ ਹੈ।
ਜੀ ਹੂੰ
ਜਦੋਂ ਵੀ ਕੁਝ ਹੁੰਦਾ, ਹੁਣ ਹੁਣ ਹੋਇਆ, ਹੁਣ ਇਹ ਕਿਹੜਾ ਛੇਤੀ ਕਵਰ ਕਰ ਲੈਣਗੇ?
ਜੀ ਜੀ
ਨਹੀਂ ਕਰਦੇ।
ਬਿਲਕੁਲ।
ਉਹ ਦੇਖ ਕੇ ਚੱਲਣਗੇ, ਤਮਾਸ਼ਾ ਦੇਖਣਗੇ।
ਹੂੰ
ਇਹੀ ਅਮੀਰ ਦਾ ਹੋਏ ਨਾ, ਛੇਤੀ ਮੀ- ਅਮੀਰ ਦੀ ਬਾਂਹ ਫੜਦੇ, ਕਿ ਉਹ ਗਰੀਬ ਕਰਕੇ ਬਾਂਹ ਨਹੀਂ ਫੜਦੇ ਇਹ।
ਬਿਲਕੁਲ।
ਜੇ ਅੱਜ ਤਿੰਨੇ ਜਣੇ ਮਰ ਜਾਂਦੇ, ਫੇਰ ਦੇਣ ਦਾ ਕੀ ਫਾਇਦਾ ਸੀ?
ਹੂੰ ਬਿਲਕੁਲ।
ਫੇਰ ਦਿੰਦੇ ਇਹ?
ਜੀ ਜੀ
ਆਏ ਸਾਡੇ ਰੋਮ ਤੇ ਖੜੇ ਹੁੰਦੇ ਆ ਇਹਨਾਂ ਨੂੰ ਦੇਖ ਕੇ,
ਦੇਖ ਕੇ।
ਬਿਲਕੁਲ।
ਠੀਕ ਹੈ ਨਾ?
ਹੂੰ
ਸਾਡੇ ਨਾਲ ਵੀ ਇਹੀ ਹੋਇਆ ਸੀ, ਅਸੀਂ ਵੀ, ਸਾਡੇ ਵੀ ਅਜੇ ਉਹ ਵੀ ਪਿਆ।
ਹੂੰ ਹੂੰ
ਅੱਜ ਇਹ ਬਚੇ ਆ, ਅਸੀਂ ਸ਼ੁਕਰ ਕਰਦੇ ਆ ਪਰਮਾਤਮਾ।
ਹਾਂ, ਵਾਹਿਗੁਰੂ ਦਾ ਸ਼ੁਕਰ ਆ ਬਸ ਉਧਰ ਨੂੰ ਉਹਦੀ ਕਿਰਪਾ ਨਾਲ ਬਚ।
ਬਿਲਕੁਲ, ਤਾਂ ਦੇਖ ਸਕਦੇ ਆ ਆਸ ਪੜੋਸ ਵਾਲੇ ਭਾਵੁਕ ਹੋ ਰਹੇ ਆ। ਇਹ ਜਿਹੜਾ ਜਿਸ ਤਰ੍ਹਾਂ ਇਸ ਤਰ੍ਹਾਂ ਦਾ ਵਾਕਿਆ ਹੋਇਆ, ਤਾਂ ਤੁਸੀਂ ਜ਼ਿੰਮੇਦਾਰ ਫਿਰ ਇਸ ਚੀਜ਼ ਨੂੰ ਫਿਰ ਨਗਰ ਕੌਂਸਲ ਨੂੰ ਮੰਨਦੇ ਤੁਸੀਂ?
ਹਾਂਜੀ ਹਾਂਜੀ, ਹਾਂ, ਨਗਰ ਕੌਂਸਲ ਨੂੰ ਹੀ ਮੰਨਦੇ ਆ।
ਜੀ
ਤੁਸੀਂ ਬੈੱਡ ਦਾ ਦੇਖੋ, ਜਿਸ ਤਰ੍ਹਾਂ ਬੈੱਡ ਤੇ ਮਲਬਾ ਪਿਆ,
ਹਾਂ, ਜਿਨ੍ਹਾਂ ਨੇ ਮਦਦ ਨਹੀਂ ਕੀਤੀ।
ਜੀ ਜੀ
ਜੇ ਤੁਸੀਂ ਦੇਖੋਗੇ ਤੁਸੀਂ ਆਪ ਸੋਚੋਗੇ ਪਤਾ ਨਹੀਂ ਬਚ ਕਿਵੇਂ ਗਏ। ਤੁਸੀਂ ਅੰਦਰ ਜਾ ਕੇ ਦੇਖੋ ਪਹਿਲਾਂ।
ਦਿਸਦੇ ਹੀ ਨਹੀਂ ਸੀ, ਦਿਸਦੇ ਸਾਡੇ ਅੱਖਾਂ ਮੂਹਰੇ ਇੰਨਾ ਹਨੇਰਾ ਆ ਗਿਆ, ਸਾਨੂੰ ਇਹ ਨਹੀਂ ਦਿਸਦਾ ਵੀ ਅਸੀਂ ਜਾਈਏ ਕਿੱਥੇ, ਕਰੀਏ ਕਿਵੇਂ ਇਕੱਠਾ, ਕਿਉਂਕਿ ਸਵੇਰ ਦਾ ਵੇਲਾ ਸੀ, ਉੱਠੇ ਸੀ, ਹਜੇ ਕੁਛ ਖਾਧਾ ਪੀਤਾ ਨਹੀਂ ਸੀ,
ਹੂੰ ਜੀ ਜੀ
ਜੇ ਰਾਤ ਨੂੰ ਹੋ ਜਾਂਦਾ ਤਾਂ ਕੁਛ ਨਹੀਂ ਪੱਲੇ ਪੈਂਦਾ ਸੀ।
ਹੈਨਾ? ਜੇ ਰਾਤ ਨੂੰ ਹੋ ਜਾਂਦਾ ਤੇ ਕੁਛ ਨਹੀਂ ਸੀ ਦਿਸਣਾ।
ਜੇ ਰਾਤ ਨੂੰ ਹਨੇਰੇ ਵਿੱਚ ਹੁੰਦਾ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ।
ਹਾਂ, ਸਾਨੂੰ ਤਾਂ ਐ ਸੀ ਵੀ ਤਿੰਨੇ ਖਤਮ ਹੀ ਹੋ ਗਏ, ਕਿ ਇੰਨਾ ਬੁਰਾ ਹਾਲ ਸੀ ਸਵੇਰੇ।
ਸਵੇਰੇ ਬਸ ਮੁੱਕੇ ਹੀ ਕੱਢਣੇ ਸੀ। ਹਾਂ, ਸਵੇਰੇ ਮੁੱਕੇ ਕੱਢੇ ਆ।
ਹੂੰ।
ਆਪਦੇ ਹਜੇ ਤੱਕ ਅੱਖਾਂ ਮੂਹਰੇ ਸੀਨ ਆਈ ਜਾਂਦਾ ਸਾਡੇ ਵੀ ਅਸੀਂ ਕਿਵੇਂ ਬਚਾਇਆ ਇਹਨਾਂ ਨੂੰ।
ਜਿਸ ਤਰ੍ਹਾਂ ਇਹਨਾਂ ਦੀ ਫਾਈਲ ਸਬਮਿਟ ਕਰਾਈ ਹੋਈ ਹੈ ਨਗਰ ਕੌਂਸਲ ਦੇ ਵਿੱਚ, ਸ਼ਹਿਰ ਦੇ ਲੋਕ ਹੋਰ ਵੀ ਕਾਫੀ ਹੋਣਗੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਵਿਚਾਰੇ ਗਰੀਬ ਜਨਤਾ ਜਾਂਦੀ ਉੱਥੇ, ਲਾਲਚ ਦੇ ਦਿੰਦੇ ਉਹਨਾਂ ਨੂੰ, ਠੀਕ ਹੈ, ਕੱਚੇ ਮਕਾਨ ਆ ਤੁਹਾਡੇ, ਫਾਈਲ ਭਰ ਦਿਓ, ਤੁਹਾਨੂੰ ਪੈਸੇ ਦੇ ਦਾਂਗੇ।
ਹੂੰ ਹੂੰ
ਤਿੰਨ ਤਿੰਨ ਸਾਲ, ਚਾਰ ਚਾਰ ਸਾਲ, ਪੰਜ ਪੰਜ ਸਾਲ ਵਿਚਾਰੇ ਗੇੜੇ ਕੱਢਦੇ ਆ, ਠੀਕ ਹੈ।
ਹੂੰ
ਕੋਈ ਨਹੀਂ ਜੀ, ਤੁਹਾਡਾ ਡਿੱਗੂ ਆ, ਤੁਹਾਡਾ ਡਿੱਗਿਆ ਤਾਂ ਨਹੀਂ ਅਜੇ, ਕੋਈ ਨਹੀਂ। ਸਾਲ ਪਰਸੋਂ ਜਾ ਕੇ ਆਏ ਇਹਦੇ ਮੰਮੀ ਪਾਪਾ, ਕਹਿੰਦੇ ਕੋਈ ਨਹੀਂ, ਇਹ ਕਹਿੰਦੇ ਵੀ ਸਾਡਾ ਮਕਾਨ ਚੋਂਦਾ, ਠੀਕ
ਹੂੰ ਜੀ ਜੀ
ਉਹ ਕਹਿੰਦੇ ਹਜੇ ਡਿੱਗਿਆ ਤਾਂ।
ਹੈ, ਹਜੇ ਡਿੱਗਿਆ ਤਾਂ ਨਹੀਂ ਨਾ।
ਹੁਣ ਤਾਂ ਡਿੱਗ ਪਿਆ ਉਹਨਾਂ ਨੂੰ, ਹੁਣ ਤਾਂ ਡਿੱਗ ਪਿਆ ਉਹਨਾਂ ਨੂੰ ਕਿੱਥੋਂ ਜਾ।
ਜਦੋਂ ਡਿੱਗ ਪਿਆ ਤੁਸੀਂ ਉਦੋਂ ਹੀ ਜਾਓਗੇ। ਹੁਣ ਇਹ ਤਿੰਨ ਜਾਣੇ ਤੇ ਡਿੱਗਿਆ, ਹੁਣ ਉਹ ਆਏ ਆ,
ਹਾਂ,
ਜੀ
ਹੁਣ ਇਹ ਪਾ ਜਾਣਗੇ ਖਾਤੇ 'ਚ ਪੈਸੇ ਵੀ, ਚੱਕੋ ਤੇ ਕਰ ਲਓ।
ਬਿਲਕੁਲ।
ਜੇ ਮਰ ਜਾਂਦੇ ਇਹ ਤਿੰਨੇ ਜੀ ਤੇ ਫਿਰ ਕਿਹਨੂੰ ਪਾ ਕੇ ਦਿੰਦੇ ਉਹ?
ਪਰ ਹੁਣ ਵੀ ਜੇ ਫਿਰ ਜੇ ਤੁਹਾਨੂੰ ਲੱਗਦਾ, ਪਰ ਹੁਣ ਵੀ ਇਲਾਜ ਦੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ,
ਮੈਨੂੰ ਇਹ ਚਾਹੀਦਾ ਵੀ ਉਹਨਾਂ ਨੂੰ ਸਾਰੀ ਦਿੱਤੀ ਵਾਰ, ਅਹ ਉਹਨਾਂ ਨੂੰ ਜਿੰਨੀ ਵੀ ਹੈਗੀ ਆ ਉਹਨਾਂ ਦਾ ਇਲਾਜ ਖਰਚਾ, ਜੋ ਵੀ ਉਹਨਾਂ ਦਾ ਖਰਚਾ ਉਹ
ਉਹਨਾਂ ਦਾ।
ਦਿੱਤਾ ਜਾਵੇ, ਬੰਦ ਦਿੱਤਾ ਜਾਵੇ, ਬਣਾ ਕੇ ਦਿੱਤਾ ਜਾਵੇ।
ਬਣਦਾ ਦਿੱਤਾ ਜਾਵੇ। ਇਹਨਾਂ ਨੂੰ ਮਕਾਨ ਦੁਬਾਰਾ ਬਣਾ ਕੇ ਦਿੱਤਾ ਜਾਵੇ ਰਹਿਣ ਵਾਸਤੇ, ਕਿਉਂਕਿ ਕੋਈ ਨੌਕਰੀ ਪੇਸ਼ੇ ਤੇ ਨਹੀਂ ਗਾ ਵਿਚਾਰੇ, ਦੋਵੇਂ ਮਾਂ ਪਿਓ
ਹੂੰ ਹੂੰ
ਦਿਹਾੜੀ ਜਾਂਦੇ ਆ, ਦਿਹਾੜੀ ਜਾਂਦੇ ਆ।
ਪੁੱਤ ਦਿਹਾੜੀ ਜਾਂਦੇ ਆ। ਦਿਹਾੜੀ ਤੁਹਾਨੂੰ ਪਤਾ ਕਿੰਨੀ ਕੁ ਦਿੰਦੇ ਆ, ਰੋਟੀ ਖਰਚਾ ਮਸਾਂ ਪੂਰਾ ਹੁੰਦਾ ਗਰੀਬ ਦਾ, ਠੀਕ ਆ।
ਜੀ ਜੀ ਜੀ
ਕੋਈ ਸਰਕਾਰੀ ਨੌਕਰੀ ਨਹੀਂ ਵੀ ਚੱਕ ਕੇ ਪਾ ਲੈਣਗੇ।
ਜੀ ਜੀ
ਤੇ ਸਾਨੂੰ ਤਾਂ ਇਹੀ ਆ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਸਰਕਾਰ ਮੂਹਰੇ ਬਈ ਇਹ ਜਲਦੀ ਤੋਂ ਜਲਦੀ ਕਾਰਵਾਈ ਆਪਦੀ ਕਰਨ ਤੇ ਇਹਨਾਂ ਨੂੰ ਇਹਦਾ ਦਿੱਤਾ ਬਣਦਾ ਕਾਰਵਾਈ ਦਿੱਤੀ ਜਾਵੇ ਇਹਨਾਂ ਨੂੰ।
ਆਪ ਵਿਚਾਰੇ ਸਾਰਾ ਦਿਨ ਨਿੱਕੀਆਂ ਨਿੱਕੀਆਂ ਬਰੀਕ ਬਰੀਕ ਸੇਵੀਆਂ ਵੱਟਦੇ ਆ। ਦਿੱਤਾ ਜਾਵੇ।
ਉਹ ਵਾਕਿਆ ਹੋਏ ਨੂੰ ਲੈ ਕੇ ਤੁਸੀਂ ਕਾਫੀ ਭਾਵੁਕ ਹੋ ਰਹੇ ਹੋ, ਤੁਹਾਨੂੰ ਲੱਗਦਾ ਹੈ ਵੀ ਕਿ ਹੋਰ ਕਿਸੇ
ਹਾਂ, ਮੂਹਰੇ ਇੰਨਾ ਕੁ ਮੇਰੇ ਹਜੇ ਵੀ ਸੀਨ ਉਹ ਆਈ ਜਾਂਦਾ ਵੀ ਜਿਹੜੇ ਹਿਸਾਬ ਨਾਲ ਮੁੰਡਾ ਅਸੀਂ ਚੱਕਿਆ, ਉੱਥੇ ਆਇਆ ਨਹੀਂ ਸਾਨੂੰ ਕਿੰਨਾ ਚਿਰ, ਅਸੀਂ ਦੇਖੀ ਗਏ।
ਜੀ
ਫਿਰ ਉਹਦੀ ਮੰਮੀ ਨੂੰ ਪੁੱਛਿਆ ਗਿਆ ਵੀ ਮੁੰਡਾ ਕਿੱਥੇ ਆ?
ਤਾਂ ਉਹ ਕਹਿੰਦੀ ਵੀ ਇੱਥੇ ਦੱਬਿਆ ਪਿਆ। ਜਦੋਂ ਅਸੀਂ ਚੱਕਿਆ, ਉਹਦੀ ਧੌਣ ਦੇਖੀ, ਲੱਤਾਂ ਦੇਖੀਆਂ, ਅਸੀਂ ਕਿਹਾ ਲੱਤਾਂ ਵੀ ਗਈਆਂ ਉਹਦੀਆਂ, ਕਿਉਂਕਿ ਮਸਾਂ ਕੱਢਿਆ। ਕੱਢਦੇ ਕੱਢਦੇ ਤੋਂ ਸਾਡੇ ਬੇਟੇ ਦੇ ਵੀ ਸੱਟ ਥੋੜੀ ਜਿਹੀ ਲੱਗ ਗਈ, ਚੱਲ ਕੋਈ ਨਹੀਂ, ਪਰ ਉਹ ਬਚ ਗਿਆ। ਹਜੇ ਅਸੀਂ ਬਹੁਤ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਬਚ ਗਿਆ। ਤਾਂ ਅਸੀਂ ਕਹਿੰਦੇ ਵੀ ਛੇਤੀ ਛੇਤੀ ਇਹਨਾਂ ਨੂੰ ਵਿਚਾਰਿਆਂ ਨੂੰ ਰਹਿਣ ਵਾਸਤੇ ਦਿੱਤਾ ਜਾਵੇ ਮਕਾਨ ਬਣਾ ਕੇ। ਤੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਕਾਨ ਡਿੱਗਿਆ ਜਿਸ ਦੇ ਥੱਲੇ ਜਿਹੜਾ ਹੈਗਾ ਪਰਿਵਾਰ ਆਇਆ। ਤਾਂ ਇਸ ਅ, ਮੌਕੇ ਨੂੰ ਦੇਖ ਕੇ ਆਸ ਪੜੋਸ ਦੇ ਜਿਹੜੇ ਹੈਗੇ ਆ ਉਹ ਕਾਫੀ ਜਿਹੜੇ ਪੜੋਸੀ ਆ ਉਹ ਭਾਵੁਕ ਹੋ ਰਹੇ ਨੇ। ਤਾਂ ਜ਼ਿੰਮੇਦਾਰ ਨਗਰ ਕੌਂਸਲ ਨੂੰ ਮੰਨਿਆ ਜਾਂਦਾ ਕਿ ਨਗਰ ਕੌਂਸਲ ਦੇ ਵਿੱਚ ਫਾਈਲ ਟਾਇਲ ਬੱਤੀ ਦੀ ਜੋ ਸਕੀਮ ਹੈ ਪੰਜਾਬ ਗਵਰਨਮੈਂਟ ਦੀ, ਉਸ ਨੂੰ ਲੈ ਕੇ ਇੱਕ ਫਾਈਲ ਸਬਮਿਟ ਕਰਾਈ ਗਈ ਸੀ ਤੇ ਕਹਿੰਦੇ ਆ ਸਾਨੂੰ ਵਾਰੀ-ਵਾਰੀ ਉਹ ਚੱਕਰ ਲਵਾ ਰਹੇ ਆ। ਤਾਂ ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਕਈ ਲੋਕ ਨੇ ਜਿਹੜੇ ਕਹਿੰਦੇ ਕਿ ਨਗਰ ਕੌਂਸਲ ਵਾਲੇ ਸਾਡੀ ਭਕਾਈ ਕਰਾਉਂਦੇ, ਸਾਡੇ ਗੇੜੇ ਕਢਾਉਂਦੇ ਆ। ਇੱਥੋਂ ਤੱਕ ਕਿ ਕਈ ਲੋਕ ਸਾਨੂੰ ਵਿਦਆਊਟ ਕੈਮਰਾ ਇਹ ਵੀ ਕਹਿ ਜਾਂਦੇ ਆ ਕਿ ਜਦੋਂ ਅਸੀਂ ਫਾਈਲ ਸਬਮਿਟ ਕਰਾਉਂਦੇ ਤਾਂ ਫਾਈਲ ਜਿਹੜੀ ਪਾਸ ਕਰਨ ਦੇ ਸਾਡੇ ਤੋਂ ਪੈਸੇ ਮੰਗੇ ਜਾਂਦੇ ਆ। ਤਾਂ ਕਾਫੀ ਦੋਸ਼ ਜਿਹੜੇ ਲੱਗੇ ਆ ਤੇ ਇੱਥੇ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਜਿਹੜਾ ਇਹਨਾਂ ਦਾ ਟ੍ਰੀਟਮੈਂਟ ਹੈ, ਕਹਿੰਦੇ ਉਹ ਵੀ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਨਗਰ ਕੌਂਸਲ ਦੀ, ਕਿਉਂਕਿ ਅਸੀਂ ਫਾਈਲ ਜਮ੍ਹਾਂ ਕਰਾਈ ਹੋਈ ਸੀ। ਤਾਂ ਜਿੰਨੀਆਂ ਵੀ ਸੱਟਾਂ ਵੱਜੀਆਂ ਉਸਦੇ ਪੈਸਿਆਂ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਵੀ ਕਿਤੇ ਨਾ ਕਿਤੇ ਨਗਰ ਕੌਂਸਲ ਦੀ ਜ਼ਰੂਰ ਬਣਦੀ ਹੈ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਖਜਿੰਦਰ, Lok insaf Tv, ਕੋਟਕਪੂਰਾ।